ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਦੇਸ਼ ਭਰ ਦੇ ਕਹਿ ਸਕਦੇ ਹਾਂ ਨਿਵਾਸੀਆਂ ਨੂੰ ਇੱਕ ਵੱਡਾ ਤੋਹਫਾ ਵੰਦੇ ਭਾਰਤ ਦੇ ਰੂਪ ਦੇ ਵਿੱਚ ਦਿੱਤਾ ਗਿਆ, ਤਾਂ ਉਸ ਨੂੰ ਲੈ ਕੇ ਹੀ ਤਿਆਰੀਆਂ ਦੀ ਗੱਲ ਜਿਹੜੀ ਹੈਗੀ ਆ ਅਸੀਂ ਅੱਜ ਬਿਆਸ ਸਟੇਸ਼ਨ ਤੋਂ ਤੁਹਾਨੂੰ ਦਿਖਾ ਰਹੇ ਹਾਂ। ਪਹਿਲਾਂ ਤਾਂ ਤਸਵੀਰਾਂ ਦੀ ਗੱਲ ਕਰੀਏ ਤਾਂ ਇੱਥੇ ਤਿਆਰੀਆਂ ਦੀਆਂ ਤਸਵੀਰਾਂ ਦਿਖਾਵਾਂਗੇ ਕਿ ਕੱਲ੍ਹ ਨੂੰ ਇਸ ਜਗ੍ਹਾ ਦੇ ਉੱਤੇ ਜਿਹੜਾ ਹੈਗਾ ਵੰਦੇ ਭਾਰਤ ਦਾ ਅੰਮ੍ਰਿਤਸਰ ਤੋਂ ਚੱਲਣ ਤੋਂ ਬਾਅਦ ਸਟਾਪੇਜ ਜਿਹੜਾ ਹੈਗਾ ਉਹ ਇੱਥੇ ਹੋਏਗਾ। ਔਰ ਪਹਿਲਾਂ ਜਿਹੜਾ ਸਟਾਪੇਜ ਸੀਗਾ ਵੰਦੇ ਭਾਰਤ ਦਾ ਇੱਥੇ ਨਹੀਂ ਸੀਗਾ, ਲੇਕਿਨ ਕੱਲ੍ਹ ਜਿਹੜਾ ਹੈਗਾ ਵਾ ਰੇਲਵੇ ਵਿਭਾਗ ਵੱਲੋਂ ਇਸ ਨੂੰ ਫਾਈਨਲ ਕਰਕੇ ਜਿਹੜਾ ਹੈਗਾ ਉਹ ਜਨਤਕ ਕਰ ਦਿੱਤਾ ਗਿਆ ਕਿ ਕੱਲ੍ਹ ਤੋਂ ਜਿਹੜਾ ਹੈਗਾ ਸਟੇਸ਼ਨ ਦੀ ਜੇਕਰ ਗੱਲ ਕਰੀਏ ਤਾਂ ਬਿਆਸ ਸਟੇਸ਼ਨ ਦੇ ਉੱਤੇ ਵੀ ਵੰਦੇ ਭਾਰਤ ਦਾ ਸਟਾਪੇਜ ਹੋਊਗਾ ਹੁਣ। ਔਰ ਉਸ ਦੇ ਨਾਲ ਇਲਾਕੇ ਦੇ ਵਿੱਚ ਵੀ ਕਹਿ ਸਕਦੇ ਹਾਂ ਕਿ ਭਾਰੀ ਖੁਸ਼ੀ ਦੀ ਲਹਿਰ ਹੈ। ਇਸ ਦੇ ਨਾਲ ਹੀ ਪਿਛਲੇ ਤਰਫ ਜੇਕਰ ਗੱਲ ਕੀਤੀ ਜਾਵੇ ਤਾਂ ਇਸ ਸਟਾਪੇਜ ਨੂੰ ਲੈ ਕੇ ਕੱਲ੍ਹ ਨੂੰ ਜੋ ਤਿਆਰੀਆਂ ਨੇ ਉਹ ਇੱਥੇ ਫੰਕਸ਼ਨ ਹੋਏਗਾ, ਉਹ ਤਿਆਰੀਆਂ ਜਿਹੜੀਆਂ ਨੇ ਉਹ ਹੁਣ ਕੀਤੀਆਂ ਜਾ ਰਹੀਆਂ ਨੇ। ਇਸ ਦੇ ਨਾਲ ਹੀ ਸਫਾਈ ਅਭਿਆਨ ਵੀ ਜਿਹੜਾ ਹੈਗਾ ਮੁੱਖ ਤੌਰ ਦੇ ਉੱਤੇ ਕੀਤਾ ਜਾ ਰਿਹਾ। ਔਰ ਇੱਕ ਕਮਾਊ ਸਟੇਸ਼ਨ ਦੇ ਵਜੋਂ ਬਿਆਸ ਰੇਲਵੇ ਸਟੇਸ਼ਨ ਦਾ ਨਾਮ ਜਿਹੜਾ ਹੈਗਾ ਉਹ ਆਉਂਦਾ ਹੈ ਔਰ ਇੱਕ ਸਾਫ਼ ਉੱਤਮ ਸਾਫ਼ ਸਫਾਈ ਦੇ ਵਿੱਚ ਵੀ ਜਿਹੜਾ ਹੈਗਾ ਲਗਾਤਾਰ ਅਵਾਰਡ ਜਿਹੜਾ ਹੈਗਾ ਇਸ ਬਿਆਸ ਸਟੇਸ਼ਨ ਨੂੰ ਮਿਲਦਾ ਰਿਹਾ। ਤਾਂ ਮੇਰੇ ਨਾਲ ਇੱਥੇ ਇਲਾਕਾ ਨਿਵਾਸੀ ਜਿਹੜੇ ਨੇ ਉਹ ਹਾਜ਼ਰ ਨੇ। ਇਲਾਕਾ ਨਿਵਾਸੀ ਜਿਹੜੇ ਲੋਕ ਨੇ ਉਹਨਾਂ ਦੇ ਵਿੱਚ ਵੀ ਖੁਸ਼ੀ ਦੀ ਲਹਿਰ ਹੈਗੀ ਹੈ ਕੱਲ੍ਹ ਦੇ ਇਸ ਫੰਕਸ਼ਨ ਨੂੰ ਲੈ ਕੇ, ਕਿਉਂਕਿ ਕੱਲ੍ਹ ਨੂੰ ਇੱਕ ਵੱਡੀ ਸ਼ੁਰੂਆਤ ਹੈਗੀ ਹੈ ਜਿੱਥੇ ਲੋਕ ਨਿਰੰਤਰ ਜਿਹੜਾ ਹੈਗਾ ਆਉਣ ਜਾਣ ਕਰਦੇ ਸੀਗੇ, ਆਵਾਜਾਈ ਨੂੰ ਲੈ ਕੇ ਕਈ ਤਰ੍ਹਾਂ ਦੀਆਂ ਸੁੱਖ ਸਹੂਲਤਾਂ ਜਦੋਂ ਲੋਕਾਂ ਦੇ ਇਲਾਕੇ ਦੇ ਲੋਕਾਂ ਨੂੰ ਮਿਲਦੀਆਂ ਨੇ ਤਾਂ ਸੁਭਾਵੀ ਹੈ ਕਿ ਅਜਿਹੇ ਦੇ ਵਿੱਚ ਜਿਹੜੇ ਇਲਾਕੇ ਦੇ ਲੋਕ ਹੈਗੇ ਆ ਉਹਨਾਂ ਦੇ ਵਿੱਚ ਖੁਸ਼ੀ ਜਿਹੜੀ ਹੈਗੀ ਉਹ ਪਾਈ ਜਾਂਦੀ ਹੈ। ਮੇਰੇ ਨਾਲ ਭਾਜਪਾ ਆਗੂ ਕੁਲਬੀਰ। ਕੁਲਬੀਰ, ਕਿਸ ਤਰ੍ਹਾਂ ਦੇਖਦੇ ਹੋ ਜਿਹੜਾ ਵੱਡਾ ਫੰਕਸ਼ਨ ਹੈਗਾ? ਪਹਿਲਾਂ ਬਿਆਸ ਨੂੰ ਵੀ ਜਿਹੜਾ ਹੈਗਾ ਇੱਥੇ ਸਟਾਪੇਜ ਨਹੀਂ ਸੀਗਾ ਵੰਦੇ ਭਾਰਤ ਦਾ, ਲੇਕਿਨ ਹੁਣ ਜੇ ਦਿੱਤਾ ਗਿਆ ਹੈਗਾ ਰੇਲਵੇ ਵਿਭਾਗ ਵੱਲੋਂ ਤਾਂ ਕਿਸ ਤਰ੍ਹਾਂ ਦੀ ਖੁਸ਼ੀ ਹੈਗੀ ਇਲਾਕੇ ਦੇ ਵਿੱਚ?
ਜੀ ਪ੍ਰਿੰਸ ਜੀ, ਇਲਾਕੇ ਦੇ ਵਿੱਚ ਬਹੁਤ ਹੀ ਖੁਸ਼ੀ ਦੀ ਲਹਿਰ ਹੈ, ਕਿਉਂਕਿ ਪਹਿਲਾਂ ਪ੍ਰਧਾਨ ਮੰਤਰੀ ਜੀ ਨੇ ਇਹ ਵੰਦੇ ਭਾਰਤਾਂ ਜਿਹੜੀਆਂ ਉਹ ਸ਼ੁਰੂ ਕੀਤੀਆਂ ਵੱਖ-ਵੱਖ ਥਾਵਾਂ ਤੇ, ਤਾਂ ਕਾਫੀ ਲੋਕਾਂ ਦੀ ਮੰਗ ਸੀ ਕਿ ਅੰਮ੍ਰਿਤਸਰ ਤੋਂ ਦਿੱਲੀ ਲਈ ਵੀ ਵੰਦੇ ਭਾਰਤ ਜਿਹੜੀ ਆ ਉਹ ਜਲਦ ਤੋਂ ਜਲਦ ਸ਼ੁਰੂ ਹੋ ਸਕੇ, ਕਿਉਂਕਿ ਇਹ ਰੂਟ ਕਾਫੀ ਚੱਲਦਾ ਹੈ। ਕੋਈ ਵੀ ਟ੍ਰੇਨ ਹੈ ਜਿਹੜੀ ਅੰਮ੍ਰਿਤਸਰ ਤੋਂ ਚੱਲ ਕੇ ਦਿੱਲੀ ਨੂੰ ਜਾਂਦੀ ਹੈ ਤਾਂ ਫਿਰ ਦਿੱਲੀ ਤੋਂ ਵੱਖ-ਵੱਖ ਰਾਜਧਾਨੀ ਹੈ ਦਿੱਲੀ, ਦਿੱਲੀ ਤੋਂ ਵੱਖ-ਵੱਖ ਥਾਵਾਂ ਤੇ ਲੋਕ ਪਹੁੰਚਦੇ ਨੇ, ਤੇ ਇਸ ਦੀ ਡਿਮਾਂਡ ਕਾਫੀ ਚਿਰ ਤੋਂ ਜਿਹੜੀ ਸੀਗੀ ਉਹ ਹੈਗੀ ਸੀਗੀ। ਤਾਂ ਮੈਂ ਦੇਸ਼ ਦੇ ਪ੍ਰਧਾਨ ਮੰਤਰੀ ਜੀ ਦਾ ਧੰਨਵਾਦ ਕਰਦਾ ਤੇ ਰੇਲ ਮੰਤਰੀ ਜੀ ਦਾ ਬਹੁਤ ਹੀ ਬਹੁਤ ਕੋਟਨ ਕੋਟ ਧੰਨਵਾਦ ਕਰਦਾ, ਜਿਨ੍ਹਾਂ ਨੇ ਇਹ ਵੰਦੇ ਭਾਰਤ ਨੂੰ ਸ਼ੁਰੂ ਕੀਤਾ, ਤੇ ਨਾਲ ਹੀ ਜਿਹੜਾ ਵਾ ਉਹ ਕੱਲ੍ਹ ਇਹ ਸੁਭਾਗਿਆ ਜਿਹੜਾ ਇਹ ਪ੍ਰਾਪਤ ਹੋਏਗਾ ਤੇ ਇਲਾਕੇ 'ਚ ਕਾਫੀ ਖੁਸ਼ੀ ਦੀ ਲਹਿਰ ਹੈ। ਇਲਾਕਾ ਨਿਵਾਸੀ ਕਾਫੀ ਖੁਸ਼ ਨੇ, ਇਲਾਕੇ ਦੂਰ ਦੁਰਾਡੇ ਦੇ ਲੋਕ ਜਿਹੜੇ ਇਸ ਸਟੇਸ਼ਨ ਨੂੰ ਯੂਜ਼ ਕਰਦੇ ਨੇ ਉਹ ਕਾਫੀ ਖੁਸ਼ ਨੇ।
ਤੇ ਕਹਿ ਸਕਦੇ ਹਾਂ ਕਿ ਸਥਾਨਕ ਲੋਕਾਂ ਦੇ ਵਿੱਚ ਵੀ ਇਸ ਨੂੰ ਲੈ ਕੇ ਭਾਰੀ ਖੁਸ਼ੀ ਹੈਗੀ ਆ, ਕਿਉਂਕਿ ਜਿਹੜੇ ਲੋਕ ਅੰਮ੍ਰਿਤਸਰ ਤੋਂ ਦਿੱਲੀ ਦੇ ਲਈ ਸਫ਼ਰ ਕਰਦੇ ਸਨ ਤਾਂ ਪਹਿਲਾਂ ਸ਼ਤਾਬਦੀ ਜਾਂ ਹੋਰ ਗੱਡੀਆਂ ਜਿਹੜੀਆਂ ਕਿ ਮਿਲਦੀਆਂ ਸੀਗੀਆਂ ਲੋਕਾਂ ਨੂੰ, ਔਰ ਉਸ ਦੇ ਨਾਲ ਹੀ ਹੁਣ ਵੰਦੇ ਭਾਰਤ ਰੂਪੀ ਜਿਹੜਾ ਤੋਹਫਾ ਮਿਲਿਆ ਹੈਗਾ ਔਰ ਉਸ ਦੇ ਨਾਲ ਹੀ ਇੱਕ ਵੱਡਾ ਤੋਹਫਾ ਇੱਥੇ ਸਟਾਪੇਜ ਮਿਲਣ ਦੇ ਨਾਲ ਜਿਹੜਾ ਹੈਗਾ ਲੋਕਾਂ ਨੂੰ ਮਿਲਿਆ। ਤਾਂ ਉਸ ਦੇ ਦਰਮਿਆਨ ਕਹਿ ਸਕਦੇ ਹਾਂ ਕਿ ਕਿਤੇ ਨਾ ਕਿਤੇ ਇਲਾਕੇ ਭਰ ਦੇ ਲੋਕਾਂ ਨੂੰ ਨਾਲ ਨਾਲ ਨਜ਼ਦੀਕੀ ਜਿੰਨੇ ਵੀ ਹਲਕੇ ਹੈਗੇ ਉਹਨਾਂ ਦੇ ਵਿੱਚ ਵੀ ਇਹਦੇ ਨਾਲ ਕਾਫੀ ਸੁੱਖ ਸਹੂਲਤ ਜਿਹੜੀ ਹੈਗੀ ਉਹਨਾਂ ਨੂੰ ਮਿਲੂਗੀ।